ਹਾਂਜੀ, ਚੱਲਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਸੀ ਮਾਤਾ ਗੁਜਰੀ, ਉਸ ਦੇ ਨਾਲ ਸਿਰਫ ਦੋ ਪੋਤੇ। ਵਿਛੜੇ ਆਪਣੇ ਟੱਬਰ ਨਾਲੋਂ, ਖਾ ਸਰਸਾ ਵਿੱਚ ਗੋਤੇ। ਤੁਰ ਪਏ ਤਿੰਨੇ ਬਿਨ ਸੋਚੇ ਬਿਨ ਸਮਝੇ ਮੰਜ਼ਿਲ ਕਿਹੜੀ। ਧੱਕੇ ਖਾਂਦੇ ਡਿੱਗਦੇ ਢਹਿੰਦੇ ਪਹੁੰਚ ਗਏ ਪਿੰਡ ਖੇੜੀ। ਇਸੇ ਪਿੰਡ ਵਿੱਚ ਰਹਿੰਦਾ ਗੰਗੂ, ਨੌਕਰ ਸੀ ਉਹ ਪੁਰਾਣਾ। ਹੋਣੀ ਬਣ ਕੇ ਮਿਲ ਗਿਆ ਪਾਪੀ ਉਹ ਖਸਮਾਂ ਨੂੰ ਖਾਣਾ। ਨਾਲੇ ਆਪਣੇ ਘਰ ਨੂੰ ਲੈ ਗਿਆ, ਦੱਸ ਕੀ ਉਹ ਹਮਦਰਦੀ। ਬੀਤ ਗਿਆ ਦਿਨ ਔਖਾ ਸੌਖਾ, ਪਲ ਪਲ ਰਾਤ ਗੁਜ਼ਰਦੀ। ਸੌਂ ਗਈ ਦਾਦੀ ਪੋਤਰਿਆਂ ਨੂੰ ਦੇਂਦੀ ਦੇਂਦੀ ਲੋਰੀ। ਗੰਗੂ ਬੇਈਮਾਨ ਹੋ ਗਿਆ, ਮੋਹਰਾਂ ਕਰ ਲਈਆਂ ਚੋਰੀ। ਸੁਣ ਕੇ ਖੜਕਾ ਨੀਂਦ ਖੁੱਲ੍ਹੀ ਜਦ ਮਾਂ ਨੇ ਦੇਖੀਆਂ ਮੋਹਰਾਂ। ਝੱਟ ਸਮਝ ਗਈ ਗੰਗੂ ਹੈ ਇਹ ਆਇਆ ਵਾਂਗਰ ਚੋਰਾਂ। ਖਾ ਫਟਕਾਰਾਂ ਮਾਂ ਗੁਜਰੀ ਤੋਂ ਰਾਤ ਗੰਗੂ ਦੀ ਬੀਤੀ। ਸੂਬੇ ਨੂੰ ਜਾ ਦੱਸਿਆ ਉਸਨੇ ਲੂਣ ਹਰਾਮੀ ਕੀਤੀ। ਫੜ ਲਏ ਤਿੰਨੇ ਦਾਦੀ ਪੋਤੇ ਗੰਗੂ ਦੇ ਘਰ ਆ ਕੇ। ਇਹ ਨਿਰਦੋਸ਼ ਮੁਸੀਬਤ ਮਾਰੇ ਫਸ ਗਏ ਧੋਖਾ ਖਾ ਕੇ। ਝੂਠਿਆਂ ਦਾ ਹੈ ਕੰਮ ਹਮੇਸ਼ਾ ਸੱਚਿਆਂ ਦੇ ਨਾਲ ਖਹਿਣਾ। ਸੂਬਾ ਕਹਿੰਦਾ ਬਾਪ ਦਾ ਬਦਲਾ ਬੱਚਿਆਂ ਕੋਲੋਂ ਲੈਣਾ। ਡੱਕ ਦਿੱਤੇ ਸੀ ਬੁਰਜ ਠੰਡੇ ਵਿੱਚ ਪਾਪੀ ਮੂਲ ਨਾ ਸੰਘੇ। ਦਾਦੀ ਮਾਤਾ ਬਿਰਧ ਸਰੀਰੋਂ, ਬੱਚੇ ਪੈਰੋਂ ਨੰਗੇ। ਇੱਕ ਤਾਂ ਠੰਡਾ ਬੁਰਜ, ਉੱਪਰੋਂ ਪੋਹ ਮਾਘ ਦੀਆਂ ਰਾਤਾਂ। ਬਸ ਦਾਦੀ ਨੇ ਛੇੜ ਲਈਆਂ ਫਿਰ ਤੱਤੀ ਲੋਅ ਦੀਆਂ ਬਾਤਾਂ। ਕਿੰਜ ਪੜਦਾਦਾ ਸ਼ਹੀਦ ਹੋ ਗਿਆ ਤੱਤੀ ਲੋਅ ਤੇ ਬਹਿ ਕੇ। ਦੁਖੀਆਂ ਖਾਤਰ ਵਾਰ ਗਿਆ ਸਿਰ ਦਾਦਾ ਆਪੇ ਕਹਿ ਕੇ। ਰਹੇ ਗੌਰ ਨਾਲ ਸੁਣਦੇ ਬੱਚੇ ਅੰਮ੍ਰਿਤ ਵੇਲੇ ਤੀਕਣ। ਸੁਣ ਸੁਣ ਚਾਅ ਮਰਨ ਦਾ ਚੜ੍ਹਿਆ, ਲੱਗੇ ਮੌਤ ਉਡੀਕਣ। ਸੁਣ ਸੁਣ ਚਾਅ ਮਰਨ ਦਾ ਚੜ੍ਹਿਆ, ਲੱਗੇ ਮੌਤ ਉਡੀਕਣ। ਚੜ੍ਹ ਗਿਆ ਸੂਰਜ ਨੀਵੀਂ ਪਾ ਕੇ ਪਾਪ ਨੇ ਛਾਤੀ ਤਾਣੀ, ਸੱਚ ਝੂਠ ਦੀ ਟੱਕਰ ਵਿੱਚੋਂ ਨਿਕਲੂ ਅਮਰ ਕਹਾਣੀ। ਸੁੱਚਾ ਨੰਦ ਤੇ ਗੰਗੂ ਬ੍ਰਾਹਮਣ ਹੱਸਦੇ ਜ਼ਹਿਰੀ ਹਾਸਾ, ਜ਼ੁਲਮ ਵੇਖ ਕੇ ਹੱਸਣ ਵਾਲੇ ਵੇਖਣ ਆਏ ਤਮਾਸ਼ਾ। ਪੇਸ਼ ਕਰੋ ਬੱਚਿਆਂ ਨੂੰ ਛੇਤੀ, ਸੂਬੇ ਹੁਕਮ ਸੁਣਾਇਆ। ਆਣ ਸਿਪਾਹੀਆਂ ਮਾਂ ਗੁਜਰੀ ਦੇ ਹੱਥ ਕਾਲਜੇ ਪਾਇਆ। ਆਣ ਸਿਪਾਹੀਆਂ ਮਾਂ ਗੁਜਰੀ ਦੇ ਹੱਥ ਕਾਲਜੇ ਪਾਇਆ। ਤੋਰ ਦਿੱਤੇ ਦਾਦੀ ਨੇ ਦੇ ਕੇ ਪੋਤਰਿਆਂ ਨੂੰ ਥਾਪੀ। ਲੋਰੀਆਂ ਦੇਵਣ ਵਾਲੀ ਗੋਦੀ ਸੁੰਨੀ ਕਰ ਗਏ ਪਾਪੀ। ਰੱਬ ਅੱਗੇ ਅਰਦਾਸਾਂ ਕਰਦੀ ਹੱਥ ਬੰਨ੍ਹ ਗੁਜਰੀ ਮਾਤਾ, ਲਾਜ ਰੱਖੀਂ ਮੇਰੇ ਗੋਬਿੰਦ ਦੀ, ਹੁਣ ਤੇਰੇ ਹੱਥ ਵਿੱਚ ਦਾਤਾ। ਜੇ ਪੋਤੇ ਘਬਰਾ ਗਏ ਮੇਰੇ ਵੇਖ ਵੈਰੀ ਦਾ ਗੁੱਸਾ, ਗੋਬਿੰਦ ਮੇਰਾ ਲਾਲ ਹਮੇਸ਼ਾ ਰਹੂ ਮੇਰੇ ਨਾਲ ਰੁੱਸਾ। ਆਖੇਗਾ ਮਾਂ ਲਾਡ ਤੇਰੇ ਨੇ ਮੇਰੇ ਪੁੱਤ ਵਿਗਾੜੇ, ਮੇਰਿਆ ਰੱਬਾ ਪੈ ਨਾ ਜਾਵਣ ਮਾਂ ਪੁੱਤਰ ਵਿੱਚ ਪਾੜੇ। ਇੱਧਰ ਲਾਲ ਕਚਹਿਰੀ ਪਹੁੰਚੇ, ਆਉਂਦਿਆਂ ਫਤਿਹ ਬੁਲਾਈ। ਆਉਂਦੇ ਸਾਰ ਹੀ ਫਤਿਹ ਬੁਲਾ ਕੇ ਅੱਗ ਸੂਬੇ ਨੂੰ ਲਾਈ। ਕਾਬੂ ਪਾ ਕੇ ਗੁੱਸੇ ਉੱਤੇ ਫੇਰ ਚਲਾਕੀ ਵਰਤੀ। ਨਾਲ ਪਿਆਰ ਦੇ ਕਹਿੰਦਾ ਓ ਇਸਲਾਮ ਚ ਹੋ ਜਾ ਭਰਤੀ। ਕਦੇ ਜਗੀਰਾਂ ਲਾਲਚ ਦਿੰਦਾ, ਕਦੇ ਧੀਆਂ ਦੇ ਡੋਲੇ। ਕਦੇ ਜ਼ੁਬਾਨੋਂ ਮਿੱਠਾ ਬੋਲੇ, ਕਦੇ ਗੁੱਸੇ ਵਿੱਚ ਬੋਲੇ। ਦੋ ਦਿਨ ਰਹੀ ਕਚਹਿਰੀ ਲੱਗਦੀ, ਕੁਝ ਵੀ ਪਿਆ ਨਾ ਪੱਲੇ। ਹਾਰ ਗਏ ਜਦ ਸਜ਼ਾ ਸੁਣਾਈ, ਦਿਓ ਨੀਹਾਂ ਦੇ ਥੱਲੇ। ਹਾਰ ਗਏ ਜਦ ਸਜ਼ਾ ਸੁਣਾਈ, ਦਿਓ ਨੀਹਾਂ ਦੇ ਥੱਲੇ। ਬੇਪਰਵਾਹ ਜਿਹੀ ਜੋੜੀ ਜਾਪੇ ਮਰਨ ਲਈ ਬੇਸਬਰੀ। ਸਜ਼ਾ ਮੌਤ ਦੀ ਸੁਣ ਕੇ ਦੱਸਦੇ ਦਾਦੀ ਨੂੰ ਖੁਸ਼ਖਬਰੀ। ਤੁਰਦੇ ਜਾਂਦੇ ਨੀਹਾਂ ਵੱਲ ਨੂੰ ਬੱਚੇ ਹੱਸਦੇ ਗਾਉਂਦੇ। ਰੋਜ਼ ਰੋਜ਼ ਨਹੀਂ ਦੁਨੀਆ ਉੱਤੇ ਦਿਨ ਵਡਭਾਗੀ ਆਉਂਦੇ। ਲਿਆ ਓਏ ਸੂਬੇ ਸਾਨੂੰ ਲਾ ਦੇ ਛੇਤੀ ਇੱਟਾਂ ਗਾਰਾ। ਨੀਹਾਂ ਵਿੱਚ ਖਲੋ ਗਏ ਆ ਕੇ ਛੱਡਿਆ ਆਣ ਜੈਕਾਰਾ। ਰੱਖੀਆਂ ਜਦ ਛਾਤੀ ਤੇ ਇੱਟਾਂ, ਹੱਡੀਆਂ ਤਿੜਕਣ ਲੱਗੀਆਂ। ਹੁਕਮ ਸੁਣਾਇਆ ਸੂਬੇ ਨੇ, ਨੀਹਾਂ ਵਿੱਚ ਜਿੰਦਾ ਗੱਡੀਆਂ। ਚਿਣਦੇ ਜਾਂਦੇ ਇੱਟਾਂ ਪਾਪੀ ਕੰਧ ਨੂੰ ਉੱਪਰ ਚੁੱਕਦੇ ਜਾਂਦੇ। ਦਿਨੇ ਦੁਪਹਿਰੇ ਮਾਂ ਜੀਤੋ ਦੇ ਸੂਰਜ ਛਿਪਦੇ ਜਾਂਦੇ। ਹੋ ਗਏ ਜਦੋਂ ਸ਼ਹੀਦ ਪੋਤਰੇ, ਮਗਰੇ ਰਹਿ ਗਈ ਦਾਦੀ। ਦਾਦੀ ਨੇ ਵੀ ਠੰਡੇ ਬੁਰਜ ਵਿੱਚ ਲਾ ਲਈ ਸੁੰਨ ਸਮਾਧੀ। ਦਾਦੀ ਨੇ ਵੀ ਠੰਡੇ ਬੁਰਜ ਵਿੱਚ ਲਾ ਲਈ ਸੁੰਨ ਸਮਾਧੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।